ਮੇਰਾ ਨਾਮ ਅਕਸ਼ੇ ਸ਼ਰਮਾ ਜੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੈ SOI Student Organisation of India ਦਾ, ਸ਼੍ਰੋਮਣੀ ਅਕਾਲੀ ਦਲ। ਅੱਜ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮਕਸਦ ਇਹ ਸੀਗਾ ਵੀ ਅੱਜ ਮੈਂ ਆਪਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ। ਬੜੇ ਦੁਖੀ ਮਨ ਨਾਲ ਅਸਤੀਫਾ ਦੇ ਰਿਹਾ ਕਿਉਂਕਿ ਮੈਂ ਪਾਰਟੀ ਦਾ ਬੜਾ ਵਫਾਦਾਰ ਵਰਕਰ ਰਿਹਾ। 12 ਤੋਂ 15 ਸਾਲ ਹੋ ਚੱਲੇ ਨੇ ਤਕਰੀਬਨ ਮੈਨੂੰ ਪਾਰਟੀ ਨਾਲ ਜੁੜੇ ਨੂੰ। ਜਦੋਂ ਪਿਛਲੇ ਇਲੈਕਸ਼ਨ ਸੀ, ਉਦੋਂ ਮੈਨੂੰ ਉਪ ਪ੍ਰਧਾਨ ਬਣਾਇਆ ਗਿਆ ਸੀ SOI ਦਾ। ਐਤਕੀ ਮੈਨੂੰ ਇਲੈਕਸ਼ਨਾਂ ਤੋਂ ਪਹਿਲਾਂ, 2 ਸਾਲ ਪਹਿਲਾਂ ਜਦੋਂ ਇਲੈਕਸ਼ਨ ਹੋਏ ਸੀ ਆਪਣੇ, ਉਦੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਸੀ। ਕਾਰਨ ਇਹ ਸੀਗੇ ਸਰ ਵੀ ਜਿਹੜੇ ਦੂਜੀ ਪਾਰਟੀਆਂ ਤੋਂ ਲੀਡਰ ਆ ਜਾਂਦੇ ਨੇ, ਸੀਨੀਅਰ ਲੀਡਰਾਂ ਦੀ ਜਿਹੜੇ ਜਾਂ ਜਿਹੜੇ ਵਰਕਰ ਕੰਮ ਕਰ ਰਹੇ ਹੁੰਦੇ ਆ, ਉਹਨਾਂ ਦੀ ਫਿਰ ਉਹਨਾਂ ਨੂੰ ਦੂਜਿਆਂ ਨੂੰ ਅਹੁਦੇ ਦੇ ਦਿੱਤੇ ਜਾਂਦੇ ਨੇ। ਜਿਹੜਾ ਆਮ ਵਰਕਰ ਪਹਿਲਾਂ ਹੀ ਪਾਰਟੀ 'ਚ ਕੰਮ ਕਰ ਰਿਹਾ, ਉਹਨਾਂ ਦਾ ਮੁੱਲ ਪੈਂਦਾ ਨਹੀਂਗਾ। ਇੱਕ ਜਿਹੜੀ ਲੋਕਲ ਲੀਡਰਸ਼ਿਪ ਹੈ, ਉਹ ਬਿਨਾਂ ਪੁੱਛੇ ਪਾਰਟੀ ਦੇ ਜਿਹੜੇ ਅਹਿਮ ਜਿਹੜੇ ਅਹੁਦੇਦਾਰ ਹੁੰਦੇ ਆ, ਉਹਨਾਂ ਤੋਂ ਬਿਨਾਂ ਪੁੱਛੇ ਹੀ ਨਿਯੁਕਤ ਕਰ ਦਿੱਤੇ ਜਾਂਦੇ ਆ ਤੇ ਫਿਰ ਸਾਨੂੰ ਦੱਸਿਆ ਵੀ ਨਹੀਂ ਜਾਂਦਾ, ਨਾ ਕੋਈ ਮੀਟਿੰਗਾਂ ਬਾਰੇ ਦੱਸਿਆ ਜਾਂਦਾ, ਜਿਹੜਾ ਨਿਯੁਕਤ ਕੀਤਾ ਉਹਦੇ ਬਾਰੇ ਵੀ ਨਹੀਂ ਦੱਸਿਆ ਜਾਂਦਾ। ਪਾਰਟੀ ਦੇ ਇੰਨੇ ਬੁਰੇ ਹਾਲਾਤ ਹੋ ਗਏ ਕਿ ਸਾਡੇ ਨਾਲ ਸਿਰਫ ਸੰਪਰਕ ਜਿਹੜੇ ਪੀਏ ਕਰਦੇ ਨੇ, ਸਾਨੂੰ ਕਦੇ ਵੀ ਪ੍ਰਧਾਨ ਸਾਹਿਬ ਨਾਲ ਮਿਲਣ ਦਿੱਤਾ ਹੀ ਨਹੀਂ ਜਾਂਦਾ। ਠੀਕ ਹੈ ਜੀ। ਤੇ ਸਾਡੀ ਜਿਹੜੀ ਲੋੜ ਹੁੰਦੀ ਆ, ਉਹਨਾਂ ਨੂੰ ਵੋਟਾਂ ਵੇਲੇ ਸਿਰਫ ਬੱਸਾਂ ਭਰਨ ਵੇਲੇ ਯਾਦ ਆਉਂਦੀ ਆ ਵੀ ਬਾਈ ਜੀ ਬੱਸਾਂ ਭਰਨੀਆਂ, ਅੱਜ ਆ ਇੱਥੇ ਫੰਕਸ਼ਨ ਆ, ਪ੍ਰਧਾਨ ਜੀ ਨੇ ਆਉਣਾ, 50 ਬੰਦੇ ਦੇਣੇ ਆ, 100 ਬੰਦੇ ਤੁਹਾਡੇ ਲਿਖ ਲਈਏ। ਸਾਡਾ ਕਦੇ ਵੀ ਹਾਲਾਤ ਕਦੇ ਪੁੱਛੇ ਨਹੀਂ, ਸਾਡੇ ਤੋਂ ਕਦੇ ਇਹ ਨਹੀਂ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਤਾਂ ਨਹੀਂ। ਤਕਰੀਬਨ 2 ਸਾਲ ਤੋਂ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ। ਪ੍ਰਧਾਨ ਸਾਹਿਬ ਨੂੰ ਤਾਂ ਸਾਡੇ ਜਿਹੜੇ ਅਗਲੇ ਉਹਨਾਂ ਦੇ ਪੀਏ ਹੁੰਦੇ ਆ, ਉਹ ਮਿਲਣ ਹੀ ਨਹੀਂ ਦਿੰਦੇ। ਤੇ ਜਿਹੜੀ ਲੋਕਲ ਲੀਡਰਸ਼ਿਪ ਹੁੰਦੀ ਆ, ਉਹ ਮੂਹਰੇ ਹੋ ਜਾਂਦੀ। ਜਿਹੜੇ ਅਹੁਦੇਦਾਰ ਹੁੰਦੇ ਆ ਜਾਂ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਆ, ਉਹ ਅਧੀਨਤਾ ਮੰਨ ਲੈਂਦੇ ਆ, ਉਹਨਾਂ ਨੂੰ ਤਾਂ ਠੀਕ ਆ, ਨਹੀਂ ਦੂਜੇ ਬੰਦੇ ਦਾ ਅਕਸ ਨੂੰ ਜ਼ੀਰੋ ਕਰ ਦਿੰਦੇ ਆ ਇਹ। ਤੇ ਸੋਸ਼ਲ ਮੀਡੀਆ ਤੇ ਉਹਦੇ ਖਿਲਾਫ ਉਲਟ ਕਮੈਂਟ ਵੀ ਆਉਂਦੇ ਆ, ਸਾਰਾ ਕੁਝ ਹੁੰਦਾ। ਇਹ ਨਾ ਹੁਣ ਇੱਕ ਲੋਕਤਾਂਤਰਿਕ ਪਾਰਟੀ ਨਹੀਂ ਰਹਿ ਗਈ ਅਕਾਲੀ ਦਲ, ਇਹਨੂੰ ਇੱਕ ਪ੍ਰਾਈਵੇਟ ਲਿਮਟਿਡ ਬਣਾ ਦਿੱਤਾ ਗਿਆ। ਪਾਰਟੀ ਦੇ ਜਿਹੜੇ ਆਪਣੇ ਜਿਹੜੇ ਟੁੱਚੜ ਜਿਹੜੇ ਆਪਣੇ ਕਹਿ ਦਿੰਦੇ ਹੁੰਦੇ ਆ ਵੀ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਵਾਲੇ ਹੁੰਦੇ ਆ, ਉਹ ਕਮੈਂਟ ਇਦਾਂ ਦੇ ਗੰਦੇ ਗੰਦੇ ਕਰਦੇ ਦੂਜੇ ਦੇ ਅਕਸ ਬਾਰੇ। ਫਿਰ ਤੁਹਾਨੂੰ ਪਤਾ ਵੀ ਜਿਹੜੇ ਪਿੱਛੇ ਜੇ ਆਹ ਮੇਅਰ ਵਾਲਾ ਰੌਲਾ ਪਿਆ ਸੀਗਾ ਜੀ, ਮੇਅਰ ਵਾਲੇ ਰੌਲੇ 'ਚ ਸਿਰਫ VOTING ਕੀਤੀ ਸੀਗੀ, ਬਿਨਾਂ ਪੱਖ ਜਾਣੇ ਤੇ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਹਾਲਾਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਟਾਈਮ ਹੋ ਗਿਆ, ਸਾਡੇ ਭਰਾ ਆ ਵੱਡੇ, ਉਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ, ਅਸੀਂ ਕੋਈ ਉਹਨਾਂ ਦੀ ਕੋਈ ਸਾਰ ਨਹੀਂ ਲਈ, ਗੱਲਬਾਤ ਪੱਖ ਰੱਖਣ ਦੀ ਵੀ ਇੱਕ ਵਾਰੀ ਪ੍ਰਧਾਨ ਸਾਹਿਬ ਨੇ ਕੋਸ਼ਿਸ਼ ਨਹੀਂ ਕੀਤੀ। ਉਹ ਵੀ ਉਹੀ ਹੈ ਵੀ ਉਹਨਾਂ ਦੇ ਜਿਹੜੇ ਪੀਏ ਸਮਝਾ ਦਿੰਦੇ ਨੇ, ਉਹ ਮੂਹਰੇ ਹੋਣ ਹੀ ਨਹੀਂ ਦਿੰਦੇ ਜੀ, ਸਾਨੂੰ ਵੀ ਨਹੀਂ ਕਦੇ ਹੋਣ ਦਿੱਤਾ। ਬਾਕੀ ਜੇ ਸਾਡੀ ਹੁਣ ਕੋਈ ਸਾਰ ਨਹੀਂ ਲਊਗਾ, ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਵੇਂ ਇਲੈਕਸ਼ਨ ਆ ਰਹੇ ਆ, ਹਾਲੇ ਤੱਕ ਤਾਂ ਸਾਨੂੰ ਪੁੱਛਿਆ ਨਹੀਂ, ਪਰ ਹੁਣ ਜੇ ਮੈਂ ਜਾ ਕੇ ਹਿਮਾਲਿਆ ਪਰਬਤ ਦੀਆਂ ਪਹਾੜੀਆਂ ਦੇ ਵਿੱਚ ਲੁਕ ਜਾਣਾ ਤਾਂ ਹੁਣ ਇਲੈਕਸ਼ਨਾਂ ਵੇਲੇ ਮੈਨੂੰ ਉੱਥੋਂ ਵੀ ਲੱਭ ਲਿਆਉਣਗੇ। ਵੀ ਮਤਲਬ ਐਡਾ ਬੁਰਾ ਹਾਲ ਹੈ ਵੀ ਜਦ ਮੈਂ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ ਤਾਂ ਉਹਦੇ 12 ਤੋਂ 15 ਸਾਲ ਪਾਰਟੀ ਦੇ ਲਈ ਕੀਤਾ ਤੇ ਸਪੋਇਲ ਵੀ ਕੀਤੇ ਹੈਗੇ, ਸਾਡੀ ਕਿਸੇ ਨੇ ਸਾਰ ਨਹੀਂ ਲਈ, ਸਾਡਾ ਕੋਈ ਕੰਮ ਨਹੀਂ ਹੋਇਆ। ਮੰਨ ਲਓ ਮੇਰੇ ਨਾਲ ਇੰਨਾ ਯੂਥ ਜੁੜਿਆ ਹੋਇਆ, ਜੇ ਕਿਸੇ ਦਾ ਕੋਈ ਕੰਮ ਮੈਂ ਤਾਂ ਹੀ ਕਰਾ ਸਕੂੰ ਜਦੋਂ ਮੇਰੇ ਪਰਸਨਲ ਕੰਮ ਆਪਦੇ ਨਹੀਂ ਹੋ ਰਹੇ, ਮੇਰੀ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕਦੇ ਪ੍ਰਧਾਨ ਸਾਹਿਬ ਨਾਲ ਮਿਲਣ ਹੀ ਨਹੀਂ ਦਿੱਤਾ ਗਿਆ। ਤੇ ਜਿਹੜੇ ਸਾਡੇ ਪੰਜਾਬ ਦੇ ਕੌਮੀ ਪ੍ਰਧਾਨ ਹੈਗੇ SOE ਦੇ, ਕਦੇ ਉਹਨਾਂ ਨੇ ਵੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ। ਮੈਂ ਜ਼ਰੂਰ ਟਰਾਈ ਕੀਤਾ, ਪਤਾ ਨਹੀਂ ਕੋਈ ਰੁਝੇਵਿਆਂ ਕਰਕੇ ਜਾਂ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਕੇ, ਮਤਲਬ ਇਹ ਕੁਝ ਜਿਹੜੇ ਕਾਰਨ ਸੀਗੇ ਅੱਜ ਜਿਨ੍ਹਾਂ ਕਰਕੇ ਅਸੀਂ ਅਸਤੀਫਾ ਦੇ ਰਿਹਾ ਮੈਂ।
ਬਾਦਲ ਸਾਹਿਬ ਨੂੰ ਮਿਲਣ ਤਾਂ ਜੀ ਮੈਨੂੰ ਵੀ ਲੱਗਦਾ 2 ਕੁ ਸਾਲ ਹੋ ਗਏ ਹੋਣੇ ਆ, 2-2.5 ਸਾਲ ਪਹਿਲਾਂ ਉਹਦੀ ਇਲੈਕਸ਼ਨਾਂ ਵੇਲੇ ਮਿਲੇ ਸੀ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੈ ਜੀ, ਸਾਨੂੰ ਮਿਲਣ ਹੀ ਨਹੀਂ ਦਿੱਤਾ ਲੋਕਲ ਲੀਡਰਸ਼ਿਪ ਨੇ। ਪਹਿਲਾਂ ਤਾਂ ਜਿਹੜੇ ਲੋਕਲ ਲੀਡਰ ਸੀ ਉਹੀ ਚੇਂਜ ਹੋ ਗਏ। ਅਸੀਂ ਪਾਰਟੀਆਂ ਜਦੋਂ ਇਲੈਕਸ਼ਨ ਹੁੰਦੇ ਆ ਨਾ, ਯੂਥ ਨੂੰ ਮੂਹਰੇ ਕਰ ਦਿੱਤਾ ਜਾਂਦਾ ਤੇ ਪਰਚਿਆਂ ਵਾਸਤੇ ਸਿਰਫ ਯੂਥ ਦੀ ਲੋੜ ਹੁੰਦੀ ਹੈ, ਜਾਂ ਬੱਸਾਂ ਭਰਨ ਲਈ ਜਾਂ ਇਕੱਠ ਕਰਨ ਲਈ। ਹਾਲਾਂਕਿ ਸਾਰ ਸਾਡੇ ਕਦੇ ਨਹੀਂ ਲਏ ਗਏ। ਜੇ ਹੁਣ ਮੰਨ ਲਓ ਮੇਰੇ ਨਾਲ ਇੰਨਾ ਯੂਥ ਖੜ੍ਹਾ ਹੈ, ਯੂਥ ਜੁੜਿਆ, ਬਾਕੀ ਕਾਲਜਾਂ ਦੇ ਮੁੰਡੇ ਜੁੜੇ ਆ, ਮੁਹੱਲਿਆਂ ਦੇ ਜੁੜੇ ਆ, ਮੈਂ ਉਹਨਾਂ ਦੀਆਂ ਪ੍ਰੋਬਲਮਾਂ ਤਾਂ ਹੀ ਸੋਲਵ ਕਰ ਸਕਦਾ ਜੇ ਮੇਰੀਆਂ ਪ੍ਰੋਬਲਮਾਂ ਸੁਣੀਆਂ ਜਾਣਗੀਆਂ। ਜਦੋਂ ਮੇਰੇ ਨਾਲ
ਹੁਣ ਤੁਹਾਡੇ ਨਾਲ ਕੌਣ ਕੌਣ ਕਰ ਰਿਹਾ?
ਦੇਖੋ ਜੀ, ਅੱਜ ਤਾਂ ਹਲੇ ਤਾਂ ਮੈਂ ਹੀ ਕਰ ਰਿਹਾ ਗਾ, ਬਾਕੀ ਜਿਹੜੇ ਅਫੀਸ਼ੀਅਲੀ ਜੇ ਕੋਈ ਕਿਸੇ ਨੂੰ ਦਿੱਤੇ ਹੋਣਗੇ, ਉਹ ਮੁੰਡਿਆਂ ਨੇ ਮੈਨੂੰ ਕਾਲ ਆ ਰਿਹਾ, ਜਿਵੇਂ ਜਿਵੇਂ ਹੋਊਗਾ ਉਹ ਅੱਗੇ ਅੱਗੇ ਤੁਹਾਨੂੰ ਨੋਟ ਕਰਵਾ ਦਿੱਤਾ ਜਾਊਗਾ।
ਤੁਸੀਂ ਕਿਹਨੂੰ ਮਿਲਣਾ ਚਾਹੁੰਦੇ ਸੀ ਆਪਣੇ ਮਿਲਣ?
ਮੈਂ ਤਾਂ ਆਪਦੇ ਪੱਖ ਰੱਖਣਾ ਚਾਹੁੰਦਾ ਸੀ ਜੀ, ਮੈਨੂੰ ਕੀ ਲੋੜ ਸੀ ਮੈਂ ਅੱਜ ਆ ਕੇ ਨਾ।
ਨਹੀਂ, ਤੁਸੀਂ ਨਾਰਾਜ਼ਗੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਤੋਂ ਆ ਕਿ ਇੱਥੋਂ ਦੀ ਲੋਕਲ ਲੀਡਰਸ਼ਿਪ ਤੋਂ ਆ?
ਲੋਕਲ ਲੀਡਰਾਂ ਨਾਲ ਹੈ ਜੀ ਮੇਰੀ ਤਾਂ।
ਓਕੇ।
ਲੋਕਲ ਲੀਡਰਸ਼ਿਪ ਸਾਨੂੰ ਮੂਹਰੇ ਹੋਣ ਹੀ ਨਹੀਂ ਦਿੰਦੇ। ਸਾਡੇ ਗਰਾਊਂਡ ਲੈਵਲ ਦਾ ਜਿਹੜਾ ਕੰਮ ਹੈ, ਸਾਡੀ ਕਦੇ ਸਾਰ ਹੀ ਨਹੀਂ ਲੈ ਰਹੇ ਵੀ ਅਸੀਂ ਕਿੰਨਾ ਵਰਕ ਕਰ ਰਹੇ ਹਾਂ। ਜੇ ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ ਫੇਰ ਹੀ ਅਸੀਂ ਕਿਤੇ ਜਾ ਕੇ ਉਹ ਕਰਾਂਗੇ ਨਾ ਜੀ।
ਨਹੀਂ, ਇਹ ਤਾਂ ਇੱਥੇ ਰਹਿੰਦੇ, ਤੁਸੀਂ ਸਿੱਧਾ ਜਾ ਕੇ ਮਿਲਣਾ।
ਬਾਈ ਜੀ, ਮਿਲਣ ਤਾਂ ਹੀ ਦੇਣਗੇ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਵੀ ਜਿਹੜੇ ਉਹਨਾਂ ਦੇ ਪੀਏ ਆ ਉਹੀ ਰਾਬਤਾ ਰੱਖਦੇ, ਉਹ ਮੂਹਰੇ ਹੋਣ ਹੀ ਨਹੀਂ ਦਿੰਦੇ। ਜੇ ਮੰਨ ਲਓ ਮੈਂ ਕਰਨ ਦੀ ਕੋਸ਼ਿਸ਼ ਕਰੂੰ, ਮੇਰਾ ਅਕਸ ਜ਼ੀਰੋ ਕਰ ਦੇਣਗੇ। ਅੱਜ ਤੋਂ ਦੇਖ ਲਿਓ, ਸੋਸ਼ਲ ਮੀਡੀਆ 'ਤੇ ਪਾਉਣਾ ਸਟਾਰਟ ਕਰ ਦੇਣਗੇ। ਉਹ ਤਾਂ ਐਂ ਵੀ ਕਹਿਣਗੇ ਵੀ ਇਹ ਤਾਂ ਕਦੇ ਪ੍ਰਧਾਨ ਲੱਗੇ ਹੀ ਨਹੀਂ ਸੀ। ਹਾਲਾਂਕਿ ਮੈਂ ਤੁਹਾਨੂੰ ਇਹਦਾ ਜਿਹੜਾ ਅਫੀਸ਼ੀਅਲੀ ਹੈ ਜਿਹੜਾ ਮੈਂ ਤੁਹਾਡੇ ਇਕੱਲੇ ਇਕੱਲੇ ਨੂੰ ਨੱਥੀ ਕਰੂੰਗਾ ਵੀ ਕਦੋਂ ਮੈਨੂੰ ਬਣਾਇਆ ਸੀਗਾ, ਕਿਉਂਕਿ ਇਹਨਾਂ ਨੇ ਤਾਂ ਐਂ ਵੀ ਕਹਿਤਾ ਸੀਗਾ ਵੀ ਉਹ ਸਾਡੇ MC ਨਹੀਂ ਸੀ। ਠੀਕ ਹੈ ਨਾ ਜੀ? ਵੀ ਇਹ ਕੁਝ ਕਾਰਨ ਹੈ, ਇਹ ਯੂਥ ਦਾ ਦਰਦ ਹੈ, ਕਿਉਂਕਿ ਅਸੀਂ ਆਪਦਾ ਸਾਰਾ ਟਾਈਮ ਕੱਢ ਕੇ ਪੈਸਾ ਵੀ ਆਪਦੀ ਜੇਬਾਂ 'ਚੋਂ ਲਾਇਆ, ਜਿੱਥੋਂ ਤੱਕ ਗਏ ਆ ਰੈਲੀਆਂ 'ਚ 12-12 15-15 ਬੱਸਾਂ ਭਰ ਭਰ ਕੇ ਲੈ ਕੇ ਜਾਂਦੇ ਨੇ। ਮੈਨੂੰ 10 ਤੋਂ 12 ਸਾਲ ਹੋ ਚੁੱਕੇ ਆ।
ਪਰਚੇ ਵੀ ਹੋਏ ਤੁਹਾਡੇ ਤੱਕ?
ਸਰ, ਅਫੀਸ਼ੀਅਲੀ ਤਾਂ ਜਿਹੜੇ ਵੀ ਕੋਈ ਧਰਨੇ ਧੁਰਨਿਆਂ 'ਚ ਹੁੰਦੇ ਸੀ ਉਹਦੇ 'ਚ ਆਏ, ਇੱਕ ਦੋ 'ਚ ਨਾਮ ਵੀ ਆਏ ਆ ਵੀ ਜਦੋਂ ਹੁਣ ਲੜਾਈਆਂ ਲੁੜਾਈਆਂ ਹੋ ਜਾਂਦੀਆਂ ਬੂਥਾਂ ਬਾਥਾਂ 'ਤੇ, ਉਹਦੇ 'ਚ ਸਾਨੂੰ ਹੀ ਮੂਹਰੇ ਕਰ ਦਿੰਦੇ ਸੀ ਕੇਸ।
ਐਸਓਆਈ ਦੇ ਹੁਣ ਪੰਜਾਬ ਦੇ ਪ੍ਰਧਾਨ ਕੌਣ ਹੈ?
ਰੋਬਿਨ ਬਰਾੜ, ਅਰਸ਼ਦੀਪ ਸਿੰਘ ਰੋਬਿਨ ਬਰਾੜ।
ਭਾਗ ਸਾਹਿਬ ਵਾਲੇ?
ਹਾਂਜੀ, ਭਾਗ ਸਾਹਿਬ।
ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਨਹੀਂ, ਉਹਨਾਂ ਨਾਲ ਕੀਤੀ?
ਸਰ, ਮੈਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਨਾਲ ਹਾਲੇ ਤੱਕ ਕਿਸੇ ਦੀ ਗੱਲ ਨਹੀਂ।